ਹੁਣ ਗੱਲ ਕਰੀਏ ਗੁਰੂ ਸਾਹਿਬਾਨ ਜਾਂ ਸ਼ਹੀਦ ਸਿੰਘਾਂ ਦੀਆਂ ਪੁਰਾਣੀਆਂ ਤਸਵੀਰਾਂ ਦੀ। ਜੇ ਘਰ ਵਿੱਚ ਉਹ ਤਸਵੀਰਾਂ ਜਾਂ ਰੂਪ ਖੰਡਨ ਹੋ ਗਏ ਹਨ, ਤਾਂ ਉਹਨਾਂ ਨੂੰ ਤੁਸੀਂ ਘਰ ਵਿੱਚ ਅਗਨ ਭੇਟ ਕਰ ਸਕਦੇ ਹੋ। ਉਵੇਂ ਹੀ ਜਿਹੜੇ ਕਕਾਰ, ਜਿਵੇਂ ਟੁੱਟਿਆ ਕੰਘਾ, ਛੋਟਾ ਕੜਾ, ਪੁਰਾਣਾ ਰੁਮਾਲਾ, ਉਹਨਾਂ ਦਾ ਵੀ ਸਤਿਕਾਰ ਨਾਲ ਸੰਸਕਾਰ ਕਰਨਾ ਚਾਹੀਦਾ ਹੈ। ਅਗਨ ਭੇਟ ਮਗਰੋਂ ਉਹਨਾਂ ਦੀ ਰਾਖ ਨੂੰ ਕਿਸੇ ਵਗਦੇ ਪਾਣੀ ਵਿੱਚ ਵਿਸਰਜਿਤ ਕਰ ਦਿਓ। ਇਹ ਵੀ ਯਾਦ ਰੱਖੋ, ਜੇ ਕੇਸ ਟੁੱਟ ਕੇ ਗਿਰ ਜਾਣ ਤਾਂ ਉਹਨਾਂ ਨੂੰ ਇੱਧਰ-ਉੱਧਰ ਨਾ ਸਿੱਟੋ, ਉਹਨਾਂ ਨੂੰ ਇਕੱਠਾ ਕਰਕੇ ਅਗਨ ਭੇਟ ਕਰੋ। ਸਿੱਖ ਧਰਮ ਵਿੱਚ ਇਹ ਮਰਿਆਦਾ ਇਸ ਲਈ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਗੁਰੂ ਸਾਹਿਬ ਜੀ ਕਹਿੰਦੇ ਹਨ, ਮੈਂ ਖਾਲਸੇ ਨੂੰ ਆਪਣਾ ਰੂਪ ਮੰਨਦਾ ਹਾਂ, ਇਸ ਲਈ ਖਾਲਸੇ ਨਾਲ ਜੁੜੀ ਹਰ ਚੀਜ਼, ਗੁਰਬਾਣੀ, ਕਕਾਰ, ਰੂਪ ਗੁਰੂ ਸਰੂਪ ਹੈ, ਜਿਸ ਦਾ ਸਤਿਕਾਰ ਤੇ ਸੰਭਾਲ ਸਾਡਾ ਹੀ ਫਰਜ਼ ਹੈ।